ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਅੱਜ ਅਸੀਂ ਲੱਗੇ ਹਾਂ ਜੀ ਇੱਕ ਹੋਰ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ। ਅੱਜ ਬਣਾਉਣ ਲੱਗੇ ਹਾਂ Mix Daal। ਤੁਸੀਂ ਦੇਖ ਸਕਦੇ ਹੋ ਇਹ ਦਾਲ, ਇਹਦੇ ਵਿੱਚ 4 ਤੋਂ 5 ਜਿਹੜੀਆਂ ਦਾਲਾਂ ਆ ਉਹ ਮਿਕਸ ਹੁੰਦੀਆਂ ਆ। ਮਸਰਾਂ ਮੂੰਗੀ ਦੀ ਹੁੰਦੀ ਆ, ਥੋੜ੍ਹੀ ਜਿਹੀ ਜਿਹੜੀ ਦਲੇ ਛੋਲੇ ਹੁੰਦੇ ਆ ਉਹ ਹੁੰਦੀ ਆ, ਥੋੜ੍ਹੇ ਜਿਹੇ ਹੁੰਦੇ ਵਿੱਚ ਇਹਦੇ ਮਸਰ। 4 ਤੋਂ 5 ਦਾਲਾਂ ਹੁੰਦੀਆਂ, ਬਹੁਤ ਵਧੀਆ ਬਣਦੀ ਆ ਇਹ ਵਾਲੀ Mix Daal। ਤੇ ਸਪੈਸ਼ਲ ਅੱਜ ਜੀ ਬਣਾਵਾਂਗੇ ਆਪਾਂ ਹਾਂਡੀ ਦੇ ਵਿੱਚ। ਉਹਦੇ ਵਿੱਚ ਗਰਮ ਪਾਣੀ ਆਪਾਂ ਰੱਖ ਦਿੱਤਾ ਹੈ ਤੇ ਇਹ ਦਾਲ ਜਿਹੜੀ ਆ 15 ਤੋਂ 20 ਮਿੰਟ ਪਹਿਲਾਂ ਮੈਂ ਗਰਮ ਪਾਣੀ ਦੇ ਵਿੱਚ ਭੇਂ ਕੇ ਰੱਖ ਲਈ ਸੀ। ਅੱਜ ਬਹੁਤ ਟਾਈਮ ਬਾਅਦ ਦਿਲ ਕੀਤਾ ਵੀ ਹਾਂਡੀ 'ਚ ਬਣਾਉਂਦੇ ਆ। ਕਈ ਵਾਰੀ ਬਿਜ਼ੀ ਹੁੰਦੇ ਆ, ਹਾਂਡੀ ਦੇ ਵਿੱਚ ਕੋਈ ਚੀਜ਼ ਬਣਾਉਂਦੇ ਆ ਉਹਦੇ ਵਿੱਚ ਟਾਈਮ ਲੱਗਦਾ ਆ। ਜੇ ਉੱਦਾਂ ਆਪਾਂ ਕੁੱਕਰ 'ਚ ਬਣਾਉਂਦੇ ਆ ਤਾਂ ਫਿਰ ਤਾਂ 5-10 ਮਿੰਟ ਦੀ ਗੱਲ ਆ, 1-2 ਸੀਟੀਆਂ ਦੇ ਨਾਲ ਦਾਲ ਜਿਹੜੀ ਬਣ ਜਾਂਦੀ ਆ। ਤੇ ਅੱਜ ਆਪਾਂ ਥੋੜ੍ਹਾ ਜਿਹਾ ਮਨ ਕੀਤਾ ਹਾਂਡੀ ਦਾ ਖਾਣ ਨੂੰ, ਕਿਉਂਕਿ ਇਹਦਾ ਟੇਸਟ ਜਿਹੜਾ ਬਹੁਤ ਵਧੀਆ ਹੁੰਦਾ। ਟਾਈਮ ਤਾਂ ਜ਼ਰੂਰ ਲੱਗਦਾ ਪਰ ਚੀਜ਼ ਬਹੁਤ ਵਧੀਆ ਬਣਦੀ ਹੈ। ਤੇ ਨਾਲ ਹੀ ਇਹਦੇ ਲਈ ਕੱਟਿਆ ਜੀ ਇੱਕ ਟਮਾਟਰ, ਮੈਂ ਸਾਰਾ ਸਮਾਨ ਜਿਹੜਾ ਇਹਦੇ ਨਾਲ ਹੀ ਪਾ ਦੇਣਾ ਹੈ। ਇੱਕ ਪਿਆਜ਼, 7 ਤੋਂ 8 ਲਸਣ ਦੀਆਂ ਜਿਹੜੀਆਂ ਕਲੀਆਂ ਉਹ, ਤੇ 3 ਮਿਰਚਾਂ। ਇਹ ਮਿਰਚਾਂ ਕੌੜੀਆਂ ਆ, ਮੈਂ 2-2 ਪੀਸ ਵਿੱਚ ਇਹਨਾਂ ਨੂੰ ਕੱਟ ਕਰ ਲਿਆ। 4 ਤੋਂ 5 ਕੜ੍ਹੀ ਪੱਤਾ ਫਰੈਸ਼ ਤੇ ਅਦਰਕ। ਤੇ ਨਾਲ ਹੀ ਇਹਦੇ ਵਿੱਚ ਆਪਾਂ ਥੋੜ੍ਹਾ ਨਮਕ ਤੇ ਹਲਦੀ ਹੁਣੇ ਪਾ ਦੇਣੀ ਆ। ਤੇ ਗੈਸ ਦਾ ਫਲੇਮ ਜਿਹੜਾ ਹੈ ਉਹ ਆਪਾਂ ਬਿਲਕੁਲ ਸਲੋ ਕਰ ਦੇਣਾ ਹੈ ਤੇ ਇੱਕਦਮ ਹੌਲੀ ਹੌਲੀ ਆਪਾਂ ਇਹਨੂੰ ਜਿਹੜਾ ਰਝਾਉਣਾ ਆ, ਕੋਈ ਕਾਹਲੀ ਨਹੀਂ ਕਰਨੀ। ਜਿਹੜੀ ਹਾਂਡੀ ਵਿੱਚ ਚੀਜ਼ ਬਣਦੀ ਆ ਉਹ ਇਹ ਹੀ ਆ ਕਿ ਉਹਨੂੰ ਟਾਈਮ ਲੱਗਦਾ ਆ, ਹੌਲੀ ਹੌਲੀ ਬਣਦੀ ਆ। ਘੰਟਾ ਲੱਗ ਜਾਣਾ ਜੀ ਇੱਕ ਇਹਨੂੰ ਪੂਰਾ ਬਣਨ ਨੂੰ। ਤੇ ਆਪਾਂ ਹੁਣ ਗੈਸ ਦਾ ਫਲੇਮ ਬਿਲਕੁਲ ਸਲੋ ਕਰ ਦੇਣਾ ਆ ਤੇ ਇਹਨੂੰ ਕਰ ਦੇਣਾ ਆ ਕਵਰ। ਤੇ ਬਾਅਦ ਵਿੱਚ ਜਿਹੜਾ ਆਪਾਂ ਤੜਕਾ ਲਗਾਉਣਾ ਆ ਉਹ ਬਿਲਕੁਲ ਸਿੰਪਲ ਲਗਾਵਾਂਗੇ, ਕਿਉਂਕਿ ਜ਼ਿਆਦਾ ਜਿਹੜਾ ਹੁਣ ਆਪਾਂ ਲਸਣ ਅਦਰਕ ਵਗੈਰਾ ਇਹਦੇ ਵਿੱਚ ਪਹਿਲਾਂ ਹੀ ਐਡ ਕਰ ਦਿੱਤਾ ਆ। ਤੇ ਹੁਣ ਆਪਾਂ ਵੇਟ ਕਰਾਂਗੇ ਅੱਧੇ ਤੋਂ ਪੌਣੇ ਘੰਟੇ ਤੱਕ, ਫਿਰ ਚੈੱਕ ਕਰਦੇ ਹਾਂ। ਹਾਂਜੀ, ਦਾਲ ਬਣ ਕੇ ਰੈਡੀ ਆ। ਹੁਣ ਆਪਾਂ ਲਗਾਵਾਂਗੇ ਜੀ ਤੜਕਾ। ਤੇ ਤੜਕੇ ਦੇ ਨਾਲ ਹੀ ਆਪਾਂ ਬਣਾਵਾਂਗੇ ਇੱਕ ਚਟਨੀ, ਉਹ ਵੀ ਆਪਾਂ ਤੁਹਾਡੇ ਨਾਲ ਛੋਟੀ ਜਿਹੀ ਵੀਡੀਓ ਜਿਹੜੀ ਸ਼ੇਅਰ ਕਰਾਂਗੇ। ਪਹਿਲਾਂ ਦਾਲ ਨੂੰ ਤੜਕਾ ਲਗਾ ਲੈਂਦੇ ਹਾਂ। ਥੋੜ੍ਹਾ ਜਿਹਾ ਜੀਰਾ ਧਨੀਆ ਪਾ ਦਾਂਗੇ, ਥੋੜ੍ਹਾ ਪਾਵਾਂਗੇ ਪਿਆਜ਼। ਪਿਆਜ਼, ਟਮਾਟਰ, ਅਦਰਕ, ਲਸਣ ਸਾਰਾ ਕੁਝ ਪਹਿਲਾਂ ਦਾਲ ਦੇ ਵਿੱਚ ਪਾਤਾ ਸੀ। ਹੁਣ ਥੋੜ੍ਹਾ ਜਿਹਾ ਪਿਆਜ਼ ਤੇ ਹਰੇ ਪਿਆਜ਼ ਦੇ ਨਾਲ ਹੀ ਇਹਨੂੰ ਤੜਕਾ ਆਪਾਂ ਲਗਾ ਲੈਣਾ।
ਤੇ ਨਾਲ ਹੀ ਦੂਸਰੀ ਸਾਈਡ ਆਪਾਂ ਬਣਾਵਾਂਗੇ ਜੀ ਚਟਨੀ। ਇਹਦੇ ਲਈ ਥੋੜਾ ਜਿਹਾ ਪੈਨ ਦੇ ਵਿੱਚ ਤੇਲ ਪਾਇਆ ਹੈ ਤੇ ਨਾਲ ਹੀ ਪਾਇਆ ਜੀ ਥੋੜਾ ਜਿਹਾ ਜੀਰਾ। ਤੇ ਹੁਣ ਇਹਦੇ ਵਿੱਚ ਪਾਵਾਂਗੇ 2 ਟਮਾਟਰ। ਟਮਾਟਰ ਨੂੰ 2 ਪੀਸ ਵਿੱਚ ਕੱਟ ਲਿਆ ਹੈ, ਇਸ ਤਰ੍ਹਾਂ ਆਪਾਂ ਇਹਨੂੰ ਐਡ ਕਰਨਾ ਹੈ। ਤੇ ਨਾਲ ਹੀ ਇਹ ਹੈ ਜੀ ਜਿੱਦਾਂ ਕੱਚੀਆਂ ਅੰਬੀਆਂ ਹੁੰਦੀਆਂ, ਇਹ ਥੋੜੀ ਜਿਹੀ ਪੱਕੀ ਆ, ਵੈਸੇ ਕੱਚੀ ਆ, ਉਹ ਆਪਾਂ ਐਡ ਕੀਤੀ ਆ, ਖੱਟੀ ਮਿੱਠੀ ਜਿਹੀ ਹੁੰਦਾ ਇਹਦਾ ਟੇਸਟ। ਤੇ ਨਾਲ ਹੀ 4 ਪਾਈਆਂ ਜੀ ਲਸਣ ਦੀਆਂ ਕਲੀਆਂ ਤੇ 2 ਹਰੀਆਂ ਮਿਰਚਾਂ। ਤੇ ਇਹਨੂੰ ਆਪਾਂ 5 ਮਿੰਟ ਤੱਕ ਇਸੇ ਤਰ੍ਹਾਂ ਸੇਕ ਲਗਾਉਣਾ। ਇੱਕ ਦੋ ਵਾਰੀ ਆਪਾਂ ਟਮਾਟਰ ਤੇ ਅੰਬ ਜਿਹੜੇ ਉਹ ਪਲਟ ਲੈਣੇ ਆ ਤੇ ਇਹ ਦੂਸਰੀ ਸਾਈਡ ਬਣਦਾ ਰਹੂਗਾ ਤੇ ਇੱਕ ਸਾਈਡ ਬਣੂਗਾ ਜੀ ਦਾਲ ਦਾ ਤੜਕਾ। ਚਟਨੀ ਅੱਜ ਆਪਾਂ ਦਾਲ ਦੇ ਨਾਲ ਤਿਆਰ ਕਰਨ ਲੱਗੇ ਆ। ਦਾਲ ਨਾਲ ਬਹੁਤ ਵਧੀਆ ਟੇਸਟ ਲੱਗਦਾ ਹੈ। ਦਾਲ ਵੀ ਸਿੰਪਲ, ਅੱਜ ਸਿੰਪਲ ਦਾਲ ਰੋਟੀ ਜਿਹੜੀ ਆਪਾਂ ਚਟਨੀ ਦੇ ਨਾਲ ਬਣਾਈ ਆ। ਗਰਮੀਆਂ ਦੇ ਵਿੱਚ ਇਹ ਚੀਜ਼ਾਂ ਦਾ ਬਹੁਤ ਫਾਇਦਾ ਹੈ। ਤੇ ਅੱਜ ਦੀ ਜਿਹੜੀ ਥਾਲੀ ਆ ਉਹ ਸਪੈਸ਼ਲ ਬਣਨ ਜਾ ਰਹੀ, ਇੱਕ ਤਾਂ ਹੈਲਥੀ ਆ, ਇੱਕ ਸਿੰਪਲ ਆ। ਤੇ ਟੇਸਟ ਜ਼ਰੂਰ ਕਰਿਓ, ਤੁਸੀਂ ਵੀ ਬਣਾਇਓ। ਹਾਂਡੀ ਦੇ ਵਿੱਚ ਕੋਸ਼ਿਸ਼ ਕਰਿਓ ਬਣਾਉਣ ਦੀ, ਜੇ ਵਧੀਆ ਟੇਸਟ ਲੈਣਾ ਹੈ ਤਾਂ ਹਾਂਡੀ ਦੇ ਵਿੱਚ ਬਣਾਇਓ ਜ਼ਰੂਰ ਤੁਸੀਂ ਵੀ। ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਨਾਲ ਹੀ ਇੱਕ ਟਮਾਟਰ ਆਪਾਂ ਐਡ ਕਰ ਦਿੱਤਾ ਇਹਦੇ ਵਿੱਚ। ਇੱਕ ਟਮਾਟਰ ਮੈਂ ਦਾਲ ਦੇ ਵਿੱਚ ਵੀ ਪਾ ਦਿੱਤਾ ਸੀਗਾ ਤੇ ਇੱਕ ਟਮਾਟਰ ਹੁਣ ਆਪਾਂ ਤੜਕੇ ਦੇ ਵਿੱਚ ਐਡ ਕਰਾਂਗੇ। ਇਹ ਚਟਨੀ ਬਹੁਤ ਜ਼ਿਆਦਾ ਸਵਾਦ ਬਣਦੀ ਆ। ਤੇ ਇਹ ਆਪਾਂ ਪਹਿਲਾਂ ਸੇਕ ਲਗਾ ਲੈਣਾ ਹੈ ਤੇ ਬਾਅਦ ਵਿੱਚ ਜਦੋਂ ਬਣ ਗਿਆ ਤੇ ਫਿਰ ਕੁੰਡੇ ਦੇ ਵਿੱਚ ਇਹਨੂੰ ਆਪਾਂ ਕੁੱਟਣਾ ਆ ਤੇ ਕੁੱਟ ਕੇ ਬਾਅਦ ਵਿੱਚ ਇਹਦੇ ਵਿੱਚ ਐਡ ਕਰਾਂਗੇ ਪੁਦੀਨਾ, ਧਨੀਆ ਤੇ ਪਿਆਜ਼। ਟੇਸਟ ਬਹੁਤ ਵਧੀਆ ਬਣਦਾ ਤੇ ਸਪੈਸ਼ਲ ਇਹਦੇ ਵਿੱਚ ਹੋਰ ਵਧੀਆ ਟੇਸਟ ਬਣਾਉਣ ਲਈ ਪਾਵਾਂਗੇ ਇਮਲੀ। ਤੁਹਾਡੇ ਨਾਲ ਸਾਰੀ ਵੀਡੀਓ ਸ਼ੇਅਰ ਕਰਨੀ ਅਸੀਂ, ਪੂਰੀ ਵੀਡੀਓ ਦੇਖਿਓ ਤੇ ਦੇਖ ਕੇ ਲਾਈਕ ਤੇ ਕਮੈਂਟ ਵੀ ਜ਼ਰੂਰ ਕਰਿਓ। ਤੜਕਾ ਹੋ ਗਿਆ ਜੀ ਰੈਡੀ। ਲਾਸਟ ਤੇ ਪਾਵਾਂਗੇ ਹਰਾ ਪਿਆਜ਼। ਇਹਨੂੰ ਆਪਾਂ ਜ਼ਿਆਦਾ ਸੇਕ ਨਹੀਂ ਲਗਾਵਾਂਗੇ। ਹੁਣ ਥੋੜੀ ਹਰੀ ਮਿਰਚ ਇਹਦੇ ਵਿੱਚ ਐਡ ਕਰ ਦੇਣੀ। ਹਰੀ ਮਿਰਚ ਪਹਿਲਾਂ ਵੀ ਪਾਈ ਸੀ ਤੇ ਤੁਸੀਂ ਜਿੰਨਾ ਸਪਾਈਸੀ ਖਾਂਦੇ ਆ ਉਨੀ ਪਾ ਸਕਦੇ ਆ। ਥੋੜਾ ਨਮਕ, ਹਲਦੀ, ਮਿਰਚ ਆਪਾਂ ਪਹਿਲਾਂ ਐਡ ਕੀਤੀ ਸੀ, ਇਸ ਲਈ ਹੁਣ ਆਪਾਂ ਥੋੜੇ ਥੋੜੇ ਮਸਾਲੇ ਜਿਹੜੇ ਆ ਉਹ ਐਡ ਕਰਨੇ। ਨਾਲ ਹੀ ਦੂਸਰੀ ਸਾਈਡ ਤੁਸੀਂ ਦੇਖ ਸਕਦੇ ਆ, ਆਪਾਂ ਇਹਨਾਂ ਨੂੰ ਇੱਕ ਦੋ ਵਾਰੀ ਇਸ ਤਰ੍ਹਾਂ ਪਲਟ ਕੇ ਸੇਕ ਲਗਾ ਲੈਣਾ ਤੇ ਬਾਅਦ ਵਿੱਚ ਟਮਾਟਰ ਦੇ ਜਿਹੜੇ ਛਿਲਕੇ ਆ ਇਹ ਉੱਤਰ ਜਾਣੇ ਆ ਤੇ ਆਪਾਂ ਇਹ ਉਤਾਰ ਦੇਣੇ ਆ।
ਤੜਕਾ ਹੋ ਗਿਆ ਜੀ ਰੈਡੀ। ਬਿਲਕੁਲ ਥੋੜੀ ਜਿਹੀ ਪਾਵਾਂਗੇ ਦੇਗੀ ਮਿਰਚ। ਹੁਣ ਲਾਸਟ ਤੇ ਆਪਾਂ ਇਹਦੇ ਵਿੱਚ ਥੋੜਾ ਜਿਹਾ ਬਟਰ ਪਾ ਦੇਣਾ ਹੈ। ਵੈਸੇ ਛੋਟੇ ਛੋਟੇ ਟ੍ਰਿਕ ਹੀ ਹੁੰਦੇ ਆ ਜਿਹਦੇ ਨਾਲ ਜਿਹੜੀ ਚੀਜ਼ ਆ ਉਹ ਜ਼ਿਆਦਾ ਸਵਾਦ ਬਣ ਜਾਂਦੀ ਆ। ਨਾਰਮਲੀ ਆਪਾਂ ਘਰ ਦੇ ਵਿੱਚ ਇਸ ਤਰ੍ਹਾਂ ਹੀ ਬਣਾਉਂਦੇ ਆ, ਪਰ ਛੋਟੀਆਂ ਛੋਟੀਆਂ ਚੀਜ਼ਾਂ ਦਾ ਖਿਆਲ ਰੱਖੋ ਜਿਹਦੇ ਨਾਲ ਜਿਹੜੀ ਆਪਾਂ ਚੀਜ਼ ਆ ਹੋਰ ਵਧੀਆ ਸਵਾਦ ਤੇ ਵਧੀਆ ਤਰੀਕੇ ਨਾਲ ਬਣਾ ਸਕਦੇ ਆ। ਤੇ ਹਾਂਡੀ ਦੇ ਤਾਂ ਜੀ ਕੀ ਕਹਿਣੇ ਆ, ਟਾਈਮ ਜ਼ਰੂਰ ਲੱਗਦਾ ਹੈ ਤੇ ਪਰ ਸਵਾਦ ਇਹਦੇ ਵਿੱਚ ਚੀਜ਼ ਬਹੁਤ ਵਧੀਆ ਬਣਦੀ ਆ। ਦੇਖ ਸਕਦੇ, ਦੇਖਣ ਨੂੰ ਇਤਨੀ ਵਧੀਆ ਲੱਗਦੀ ਹੈ ਤੇ ਸਵਾਦ ਵੀ ਇਹਦਾ ਉਨਾ ਹੀ ਵਧੀਆ ਹੋਣਾ ਹੈ। ਟਰਾਈ ਜ਼ਰੂਰ ਕਰਕੇ ਦੇਖਿਓ। Daal ਤਾਂ ਬਣ ਗਈ ਹੈ ਜੀ। ਹੁਣ ਆਪਾਂ ਚਟਨੀ ਨੂੰ ਕੁੱਟਦੇ ਹਾਂ ਤੇ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਵੀ ਹੁਣ ਆਪਾਂ ਉਹ ਵੀ ਕਿੱਦਾਂ ਰੈਡੀ ਕਰਨੀ ਹੈ। ਇਸ ਤਰ੍ਹਾਂ ਇੱਕ ਦੋ ਵਾਰ ਆਪਾਂ ਪਲਟ ਕੇ ਇਹਨਾਂ ਨੂੰ ਸੇਕ ਲਗਾ ਲਿਆ ਤੇ ਹੁਣ ਤੁਸੀਂ ਦੇਖ ਸਕਦੇ ਕਿ ਇਹਦੇ ਛਿਲਕੇ ਆ ਨਾ ਜਿਹੜੇ ਬਹੁਤ ਈਜ਼ੀ ਉਤਰ ਜਾਂਦੇ ਆ ਜਦੋਂ ਇੱਕ ਦੋ ਵਾਰ ਆਪਾਂ ਟਮਾਟਰ ਨੂੰ ਪਲਟ ਲੈਂਦੇ ਆ। ਤੇ ਛਿਲਕੇ ਜ਼ਰੂਰ ਉਤਾਰ ਦਿਓ। ਤੇ ਛਿਲਕੇ ਉਤਾਰਨ ਤੋਂ ਬਾਅਦ ਹੁਣ ਆਪਾਂ ਇੱਕ ਕੁੰਡੇ ਦੇ ਵਿੱਚ ਕੁੱਟ ਲੈਣਾ ਆ ਤੇ ਫਿਰ ਵਿੱਚ ਐਡ ਕਰਾਂਗੇ ਆਪਾਂ ਧਨੀਆ, ਪੂਤਨਾ, ਇਮਲੀ। ਬਸ ਤੇ ਇਸ ਤਰ੍ਹਾਂ ਈਜ਼ੀ ਜਿਹੜੇ ਛਿਲਕੇ ਆ ਆਪਾਂ ਉਤਾਰ ਲੈਣੇ ਆ। ਹਾਂਜੀ, ਹੁਣ ਆਪਾਂ ਟਮਾਟਰ, ਅੰਬੀਆਂ ਜਿਹੜੀਆਂ ਸੇਕ ਲਗਾਇਆ, ਮਿਰਚਾਂ, ਲਸਣ ਇੱਕ ਕੁੰਡੇ ਦੇ ਵਿੱਚ ਪਾ ਕੇ ਆਪਾਂ ਇਹਨੂੰ ਕੁੱਟ ਲੈਣਾ ਆ। ਤੇ ਕੁੱਟਣ ਤੋਂ ਬਾਅਦ ਤੁਸੀਂ ਦੇਖ ਸਕਦੇ ਇਹ ਵਾਲਾ ਮਟੀਰੀਅਲ ਆਪਾਂ ਧਨੀਆ, ਪੂਤਨਾ, ਪਿਆਜ਼ ਤੇ ਇਮਲੀ, ਇਹ ਇਮਲੀ ਪਹਿਲਾਂ ਭਿਉਂ ਕੇ ਰੱਖ ਲਈ ਸੀ ਤੇ ਉਹਨੂੰ ਚੰਗੀ ਤਰ੍ਹਾਂ ਪੌਣੀ ਦੇ ਵਿੱਚ ਆਪਾਂ ਛਾਣ ਲਿਆ ਤੇ ਇਹਨੂੰ ਆਪਾਂ ਲਾਸਟ ਦੇ ਵਿੱਚ ਐਡ ਕਰਾਂਗੇ। ਹੁਣ ਆਪਾਂ ਇਹ ਸਾਰਾ ਮਟੀਰੀਅਲ ਜਿਹੜਾ ਇਹਨੂੰ ਹੌਲੀ ਹੌਲੀ ਕੁੱਟ ਲੈਣਾ ਹੈ। ਵੈਸੇ ਤਾਂ ਇਹਨੂੰ ਸੇਕ ਲੱਗਾ ਹੋਇਆ ਤੇ ਇਸ ਲਈ ਇਹਨੂੰ ਆਪਾਂ ਜ਼ਿਆਦਾ ਨਹੀਂ ਟਾਈਮ ਲੱਗਦਾ, ਟਮਾਟਰ ਕਰਕੇ ਥੋੜਾ ਲਿਕੁਇਡ ਹੋ ਜਾਂਦਾ ਹੈ, ਇਸ ਲਈ ਆਪਾਂ ਹੌਲੀ ਹੌਲੀ ਇਸ ਤਰ੍ਹਾਂ ਇਹਨੂੰ ਕੁੱਟ ਲੈਣਾ। ਹਾਂਜੀ, ਇਹ ਮਟੀਰੀਅਲ ਆਪਾਂ ਕੁੱਟ ਕੇ ਕਰ ਲਿਆ ਜੀ ਰੈਡੀ। ਹੁਣ ਇਸ ਤੋਂ ਬਾਅਦ ਧਨੀਆ ਤੇ ਪੂਤਨਾ ਉਹ ਥੋੜਾ ਜਿਹਾ ਕੁੱਟ ਲੈਣਾ। ਜੇ ਤੁਹਾਡੇ ਕੋਲ ਕੁੰਡਾ ਵੱਡਾ ਆ ਤੇ ਤੁਸੀਂ ਇੱਕ ਹੀ ਵਾਰ ਸਾਰਾ ਮਟੀਰੀਅਲ ਪਾ ਕੇ ਕੁੱਟ ਸਕਦੇ ਆ, ਤੇ ਅਸੀਂ ਹੁਣ ਕੀਤਾ ਆ ਦੋ ਵਾਰ ਕਿ ਸਾਡੇ ਕੋਲ ਹੈਗਾ ਛੋਟਾ।
ਤੇ ਬਾਅਦ ਵਿੱਚ ਹਰੀ ਮਿਰਚ ਤੁਸੀਂ ਸਪਾਈਸੀ ਖਾਂਦੇ ਆ ਤਾਂ ਵੱਧ ਪਾ ਲਓ। ਵੈਸੇ 2 ਮਿਰਚਾਂ ਇਹਦੇ ਵਿੱਚ ਮੈਂ ਐਡ ਕੀਤੀਆਂ ਸੀ, ਤੁਸੀਂ ਜੇ ਜ਼ਿਆਦਾ ਪਸੰਦ ਕਰਦੇ ਆ ਤੇ ਬਾਅਦ ਵਿੱਚ ਹੋਰ ਹਰੀ ਮਿਰਚ ਜਿਹੜੀ ਐਡ ਕਰ ਸਕਦੇ ਆ। ਥੋੜ੍ਹਾ ਜਿਹਾ ਇਹਦੇ ਵਿੱਚ ਕੋਈ ਵੀ ਚਾਟ ਮਸਾਲਾ ਤੁਹਾਡੇ ਘਰ ਆ, ਆਮਚੂਰ ਪਾਊਡਰ ਆ, ਕੋਈ ਵੀ ਆ, ਤੁਸੀਂ ਉਹ ਇਹਦੇ ਵਿੱਚ ਐਡ ਕਰ ਸਕਦੇ ਹੋ। ਟੇਸਟ ਦੇ ਅਕੋਰਡਿੰਗ ਨਮਕ ਪਾ ਲਓ। ਥੋੜ੍ਹਾ ਥੋੜ੍ਹਾ ਕੁੱਟ ਲੈਣਾ ਆਪਾਂ। ਬਹੁਤ ਜ਼ਿਆਦਾ ਜਿਸ ਤਰ੍ਹਾਂ ਪੀਸੀ ਦਾ ਉਸ ਤਰ੍ਹਾਂ ਨਹੀਂ ਆਪਾਂ ਕਰਨਾ, ਬਸ ਜਿਹੜਾ ਦਰੜ ਫਰੜ ਜਿਹਾ ਹੁੰਦਾ ਉਹ ਆਪਾਂ ਮਟੀਰੀਅਲ ਕਰਨਾ ਹੈ। ਤੇ ਜਿਹੜੇ ਪਿਆਜ਼ ਆ ਉਹ ਨਹੀਂ ਕੁੱਟਣੇ, ਉਹ ਬਸ ਆਪਾਂ ਕੱਟ ਕੇ ਇਹਦੇ ਵਿੱਚ ਐਡ ਕਰਨੇ ਆ। ਉਹ ਜਦੋਂ ਆਪਾਂ ਖਾਂਦੇ ਆ ਤਾਂ ਉਹਦਾ ਟੇਸਟ ਜਿਹੜਾ ਬਹੁਤ ਵਧੀਆ ਆਉਂਦਾ ਪਿਆਜ਼ਾਂ ਦਾ। ਤੇ ਨਾਲ ਹੀ ਇਹ ਆ ਜੀ ਇਮਲੀ ਦਾ ਰਸ, ਇਹ ਵੀ ਇਹਦੇ ਵਿੱਚ ਆਪਾਂ ਐਡ ਕਰ ਲੈਣਾ। ਗਰਮੀ ਦੇ ਵਿੱਚ ਬਹੁਤ ਵਧੀਆ ਆ, ਰੋਟੀ ਨਾਲ ਖਾਓ। ਕਈ ਵਾਰੀ ਸਬਜ਼ੀਆਂ ਇੱਦਾਂ ਦੀਆਂ ਹੁੰਦੀਆਂ ਕਿ ਆਪਾਂ ਨੂੰ ਸਵਾਦ ਨਹੀਂ ਲੱਗਦੀਆਂ ਗਰਮੀਆਂ ਵਿੱਚ, ਤਾਂ ਇਸ ਤਰ੍ਹਾਂ ਦੇ ਸਿੰਪਲ food ਤਾਂ ਹੈਲਥੀ ਆ ਤੇ ਇੱਕ ਟੇਸਟ ਵੀ ਇਹਨਾਂ ਦਾ ਬਹੁਤ ਵਧੀਆ ਲੱਗਦਾ। Daal ਵੀ ਰੈਡੀ ਆ, ਚਟਨੀ ਵੀ ਰੈਡੀ ਆ। ਹੁਣ ਇੱਕ ਥਾਲੀ 'ਚ ਆਪਾਂ ਇਹਨੂੰ ਵਧੀਆ ਜਿਹਾ ਕਰਕੇ ਪਾਉਂਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੀ ਥਾਲੀ ਕਿੱਦਾਂ ਦੀ ਤਿਆਰ ਹੋਈ ਆ। ਤੇ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਰੈਸਪੀ ਕਿਹਨੂੰ ਕਿਹਨੂੰ ਪਸੰਦ ਆਈ, ਤੇ ਟਰਾਈ ਵੀ ਜ਼ਰੂਰ ਕਰਿਓ। ਚਟਨੀ ਤਾਂ ਜ਼ਰੂਰ ਬਣਾ ਕੇ ਦੇਖਿਓ, ਇਹ ਚਟਨੀ ਤਾਂ ਮੈਂ ਕਿਹਾ ਕੀ ਕਹਿਣੇ, ਰੋਟੀ ਦਾ ਟੇਸਟ ਡਬਲ ਹੋ ਜਾਂਦਾ ਇਹਦੇ ਨਾਲ। 2 ਦੀ ਜਗ੍ਹਾ 4 ਰੋਟੀਆਂ ਨਾ ਖਾਧੀਆਂ ਤਾਂ ਫਿਰ ਤੁਸੀਂ ਕਿਹੋ। ਤੇ ਇਹ ਕੰਪਲੀਟ ਆ ਜੀ ਅੱਜ ਦੀ ਰੈਸਪੀ। ਸਾਰੇ ਜਣੇ ਕਮੈਂਟ ਕਰਿਓ। ਮਿਲਦੇ ਹਾਂ ਆਪਾਂ ਜਲਦੀ ਨੈਕਸਟ ਰੈਸਪੀ ਦੇ ਨਾਲ। Thank you, ਸਤਿ ਸ਼੍ਰੀ ਅਕਾਲ ਜੀ, ਟੇਕ ਕੇਅਰ।